ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ। ਚੋਰ ਸਲਾਹੇ ਚਿਤ ਨਾ ਭਿਜੇ, ਜੇ ਬੰਦੀ ਕਰੇ ਤਾਂ ਤਸੂ ਨਾ ਛਿਜੇ। ਚੋਰ ਸਲਾਹੇ ਚਿਤ ਨਾ ਭਿਜੈ, ਜੇ ਬੰਦੇ ਕਰੇ ਤਾਂ ਤਸੂ ਨ ਛਿਜੇ। ਚੋਰ ਕੇ ਹਮ ਪਰੇ ਨ ਕੋਏ, ਚੋਰ ਕਿਆ ਚੰਗਾ ਕਿਉ ਹੋਇ। ਸੁਣ ਮਨ ਅੰਧੇ ਕੁੱਤੇ ਕੁੜਿਆਰ, ਬਿਨ ਬੋਲੇ ਬੁਝਿਆ ਸਚਿਆਰ। ਚੋਰ ਸੁਆਲਿਓ ਚੋਰ ਸਿਆਣਾ, ਖੋਟੇ ਕਾ ਮੋਲ ਏਕ ਦੁਗਾਣਾ। ਜੇ ਸਾਥ ਰਖਿਐ ਦੇ ਜੇ ਰਲਾਏ, ਜਾਂ ਪਰਖਿਐ ਖੋਟਾ ਹੋਏ ਜਾਏ। ਜੈਸਾ ਕਰੇ ਸੋ ਤੈਸਾ ਪਾਵੇ, ਆਪੇ ਬੀਜੇ ਆਪੇ ਹੀ ਖਾਵੇ। ਜੇ ਵਡਿਆਈਆਂ ਆਪੇ ਖਾਏ, ਜੇਹੀ ਸੂਰਤ ਤਿਹਾ ਰਹਾ ਜਾਇ। ਜੇ ਸਿਉ ਕੂੜਿਆ ਕੂੜ ਕਬਾੜ, ਭਾਵੇਂ ਸਭ ਆਖੋ ਸੰਸਾਰ। ਤੁਧ ਭਾਵੇ ਅੰਧੇ ਪਰਵਾਣ, ਨਾਨਕ ਜਾਣੇ ਜਾਣ ਸੁਜਾਨ। ਜੇ ਸਿਉ ਕੂੜਿਆ ਕੂੜ ਕਬਾੜ, ਭਾਵੇਂ ਸਭ ਆਖੋ ਸੰਸਾਰ। ਤੁਧ ਭਾਵੇ ਅੰਧੇ ਪਰਵਾਣ, ਨਾਨਕ ਜਾਣੇ ਜਾਣ ਸੁਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।